ਦੋਸਤੋ, ਅੱਜ ਲੋਕ ਆਵਾਜ਼ ਦੇ ਟੀਵੀ ਚੈਨਲ ਦੇ ਜਿਹੜੇ ਪੱਤਰਕਾਰ ਆ ਮਨਿੰਦਰਜੀਤ ਸਿੱਧੂ ਦੇ ਉੱਪਰ ਅੱਜ ਜਿਹੜਾ ਪਰਚਾ ਦਰਜ ਹੋਇਆ ਏ, ਇਹਦੇ ਉੱਪਰ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਪੂਰਾ ਮਾਮਲਾ ਕੀ ਆ?
ਦੇਖੋ ਜੀ ਪ੍ਰਦੀਪ ਜੀ, ਪੂਰਾ ਮਾਮਲਾ ਕੀ ਹੈ, ਲੋਕ ਆਵਾਜ਼ ਟੀਵੀ ਦੇ ਜਿਹੜੇ ਮੁਖੀ ਨੇ ਮਨਿੰਦਰਜੀਤ ਸਿੱਧੂ, ਉਹਨਾਂ ਤੇ ਅੱਜ ਪਰਚਾ ਦਰਜ ਹੋਇਆ। ਉਹਦੇ ਸੰਬੰਧੀ ਦੋ ਜਾਣਕਾਰੀਆਂ ਆ ਰਹੀਆਂ। ਇੱਕ ਇਹ ਆ ਰਹੀ ਆ ਵੀ ਤਿੰਨ ਪਰਚੇ ਉਹਨਾਂ ਤੇ ਹੋਏ ਨੇ, ਇੱਕ ਇਹ ਆ ਵੀ ਇੱਕੋ ਪਰਚਾ ਹੋਇਆ। ਤੇ ਜਿੰਨੀ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਆ, ਉਹ ਆਪਾਂ ਪੂਰੀ ਸਾਂਝੀ ਕਰਦੇ ਆ। ਤੇ ਇਹ ਪਰਚਾ ਹੋਇਆ ਕਿਉਂ ਆ, ਕਰਾਇਆ ਕਿਹਨੇ ਆ, ਕਰਾਇਆ ਕਿਉਂ ਆ, ਇਹ ਤਿੰਨਾਂ ਗੱਲਾਂ ਤੇ ਵੀ ਗੱਲ ਕਰਾਂਗੇ। ਪਹਿਲੀ ਗੱਲ ਮੇਰੀ ਇਹ ਜਿਹੜੀ ਗੱਲ ਆ, ਮੈਂ ਬੇਨਤੀ ਕਰੂੰਗਾ ਕਿ ਇਹਨੂੰ ਕਿਸੇ ਵੀ ਪਾਰਟੀ ਦੇ ਚਮਚੇ ਕੜਛੇ ਬਣ ਕੇ ਨਹੀਂ ਸਮਝਿਆ ਜਾਣਾ ਔਰ ਨਿਰਪੱਖਤਾ ਨਾਲ ਚੰਗਾ ਬੰਦਾ ਬਣ ਕੇ ਗੱਲ ਸੁਣਾਂਗੇ ਤਾਂ ਸਮਝ ਆਉਣੀ ਆ, ਵਰਨਾ ਨਹੀਂ। ਹੁਣ ਅੱਜ ਇਹ ਜਿਹੜਾ ਪਰਚਾ ਦਰਜ ਹੋਇਆ, ਇਹ ਪਰਚਾ ਦਰਜ ਕਰਾਇਆ ਕਿਹਨੇ ਆ? ਪਰਚਾ ਦਰਜ ਭਾਈ ਕਰਾਇਆ ਜਿਹੜੇ ਐਮਐਲਏ ਆ ਆਮ ਆਦਮੀ ਪਾਰਟੀ ਦੇ ਬਲਕਾਰ ਸਿੱਧੂ, ਜਿਹੜੇ ਗਾਇਕ ਵੀ ਰਹੇ ਆ। ਪਹਿਲਾਂ ਉਹ ਕਾਂਗਰਸ 'ਚ ਹੁੰਦੇ ਸੀ, ਫਿਰ ਉਹ ਆਮ ਆਦਮੀ ਪਾਰਟੀ 'ਚ ਆ ਗਏ ਸੀ ਤੇ ਉਹਨਾਂ ਦੇ ਨਿੱਜੀ ਸਹਾਇਕ, ਪਰਚੇ ਦੀ ਜਿਹੜੀ FIR copy ਆ ਉਹ ਮੇਰੇ ਕੋਲ ਹੈ ਇਸ ਟਾਈਮ। ਔਰ ਹੁਣ ਤੱਕ ਇਹੀ ਪੁਖਤਾ ਹੋਇਆ ਵੀ ਪਰਚਾ ਅਜੇ ਇੱਕੋ ਹੋਇਆ, ਰਾਮਪੁਰਾ ਫੂਲ ਦੇ ਵਿੱਚ ਹੋਇਆ ਔਰ ਦੂਜਾ ਇੱਕ ਪਰਚਾ ਹੋਰ ਦੱਸਿਆ ਜਾ ਰਿਹਾ, ਪਰ ਉਹ ਪੁਖਤਾ ਨਹੀਂ ਹੈ। ਸੋ ਜਾਣਕਾਰੀ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੀ FIR ਹੈ ਉਹਦੇ ਵਿੱਚ ਲਿਖਿਆ ਰੇਸ਼ਮ ਸਿੰਘ ਵੱਲੋਂ ਪਰਚਾ ਕਰਾਇਆ ਗਿਆ। ਰੇਸ਼ਮ ਸਿੰਘ ਕਹਿੰਦਾ ਹੈ ਕਿ ਮੈਂ ਪਰਚੇ 'ਚ ਉਹ ਲਿਖਾ ਰਿਹਾ ਜੋ ਪੁਲਿਸ ਨੇ ਦਰਜ ਕੀਤਾ ਹੈ। ਉਹ ਕਹਿੰਦਾ ਕਿ ਮੈਂ ਰੇਸ਼ਮ ਸਿੰਘ ਪੁੱਤਰ ਜਗਦੇਵ ਸਿੰਘ ਤੇ ਮੈਂ ਬਲਕਾਰ ਸਿੱਧੂ ਜਿਹੜਾ ਐਮਐਲਏ ਆ ਉਹਦਾ ਨਿੱਜੀ ਸਹਾਇਕ ਹਾਂ। ਤੇ ਪਰਚਾ ਉਹਨੇ ਕਰਵਾਇਆ ਦੋ ਬੰਦਿਆਂ ਤੇ, ਇੱਕ ਰਜੇਸ਼ ਕੁਮਾਰ ਉਰਫ ਰਾਜੂ ਜੇਠੀ ਔਰ ਦੂਜੇ ਨੰਬਰ ਤੇ ਨਾਂ ਹੈ ਮਨਿੰਦਰਜੀਤ ਸਿੱਧੂ ਦਾ। ਪਰਚਾ ਉਹ ਕਹਿੰਦਾ ਮੈਂ ਇਸ ਕਰਕੇ ਕਰਵਾ ਰਿਹਾ ਕਿਉਂਕਿ ਇੱਕ ਆਡੀਓ ਹੈ, ਇੱਕ ਰਿਕਾਰਡਿੰਗ ਹੈ। ਪਿਛਲੇ ਦਿਨੀਂ ਉਹ ਰਿਕਾਰਡਿੰਗ ਲੋਕ ਆਵਾਜ਼ ਟੀਵੀ ਤੇ ਚੱਲੀ ਹੈ ਔਰ ਉਹ ਰਿਕਾਰਡਿੰਗ ਦੇ ਵਿੱਚ ਬਲਕਾਰ ਸਿੱਧੂ ਦਾ ਸਹਾਇਕ ਜਿਹਨੇ ਪਰਚਾ ਕਰਾਇਆ, ਉਹ ਕਹਿੰਦਾ ਹੈ ਕਿ ਉਹ ਰਿਕਾਰਡਿੰਗ ਜਿਹੜੀ ਆ ਉਹਦੇ ਵਿੱਚ ਐਮਐਲਏ ਬਲਕਾਰ ਸਿੱਧੂ ਦੀ ਤੇ ਉਹਦੇ ਪਹਿਲਾਂ ਰਹਿ ਚੁੱਕਾ ਹੈ, ਨਾਲ ਇੱਕ ਬੰਦਾ ਸੀ ਜਿਹੜਾ ਉਹਨਾਂ ਦੇ ਰਹਿੰਦਾ, ਸਹਾਇਕ ਹੀ ਸੀ ਉਹ ਵੀ, ਜਿਹਦਾ ਨਾਂ ਰਜੇਸ਼ ਕੁਮਾਰ ਹੈ, ਉਹਨਾਂ ਦੀ ਗੱਲਬਾਤ ਉਸ ਰਿਕਾਰਡਿੰਗ 'ਚ ਹੋ ਰਹੀ ਹੈ ਤੇ ਉਹਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਗੱਲਾਂ ਸੀ ਜਿਹੜੇ ਸੁਣ ਕੇ ਲੋਕਾਂ ਨੂੰ ਹੈਰਾਨੀ ਹੋਈ ਹੈ। ਤੇ ਪਰਚਾ ਹੁਣ ਕਰਾਇਆ ਬਲਕਾਰ ਸਿੱਧੂ ਦੇ ਸਹਾਇਕ ਜਿਹੜਾ ਰੇਸ਼ਮ ਸਿੰਘ ਆ, ਉਹ ਕਹਿੰਦਾ ਜਦੋਂ ਮੈਂ ਇਹ ਰਿਕਾਰਡਿੰਗ ਸੁਣੀ ਹੈ ਤਾਂ ਮੈਨੂੰ ਇੰਜ ਲੱਗਿਆ ਵੀ ਇਸ ਰਿਕਾਰਡਿੰਗ ਨਾਲ ਬਲਕਾਰ ਸਿੱਧੂ ਦੀ, ਐਮਐਲਏ ਸਾਹਿਬ ਦੀ ਛਵੀ ਖਰਾਬ ਹੋ ਰਹੀ ਹੈ, ਇਸ ਕਰਕੇ ਮੈਨੂੰ ਇਸ ਗੱਲ ਤੇ ਇਤਰਾਜ਼ ਹੈ ਤੇ ਇਸ ਕਰਕੇ ਪਰਚਾ ਦਰਜ ਕੀਤਾ ਜਾਵੇ। ਤੇ ਫਿਰ ਪੁਲਿਸ ਨੇ ਪਰਚਾ ਦਰਜ ਕੀਤਾ ਦੋ ਧਾਰਾਵਾਂ ਲਾ ਕੇ। ਇੱਕ ਧਾਰਾ ਲਾਈ ਆ 336(4, ਇੱਕ ਦੂਜੀ ਧਾਰਾ ਜਿਹੜੀ ਲਾਈ ਆ ਉਹ ਹੈਗੀ ਆ 66D। ਸੋ ਇਹ ਦੋ ਧਾਰਾਵਾਂ ਪੁਲਿਸ ਨੇ ਲਾਈਆਂ ਨੇ। ਹੁਣ ਆਪਾਂ ਪੂਰੀ ਗੱਲ ਕਰਨੀ ਹੈ ਕਿ ਅਸਲੀਅਤ ਕੀ ਹੈ ਇਸ ਪੂਰੇ ਮਾਮਲੇ ਦੀ। ਦੇਖੋ ਜੀ, ਪਹਿਲੀ ਤਾਂ ਗੱਲ, ਇਹ ਪਰਚਾ ਕਰਾਇਆ ਕਿਹਨੇ ਆ? ਭਾਵੇਂ ਇਹ ਪਰਚਾ ਬਾਏ ਨੇਮ ਐਮਐਲਏ ਸਾਹਿਬ ਦੇ ਨਿੱਜੀ ਸਹਾਇਕ ਰੇਸ਼ਮ ਸਿੰਘ ਨੇ ਕਰਾਇਆ, ਜਿਵੇਂ ਕਿ ਉਹ ਲਿਖਾ ਰਿਹਾ ਪਰਚੇ 'ਚ, ਪਰ ਪਿੱਛੇ ਐਮਐਲਏ ਬਲਕਾਰ ਸਿੰਘ ਸਿੱਧੂ ਹੀ ਹੈ। ਦੂਜੀ ਗੱਲ ਦੇਖੋ, ਕਿੱਡਾ ਵੱਡਾ ਇੱਕ ਗੱਲ ਸਮਝਣ ਵਾਲੀ ਹੈ ਵੀ ਰਿਕਾਰਡਿੰਗ ਕਿਹਦੀ ਹੈ? ਬਲਕਾਰ ਸਿੰਘ ਸਿੱਧੂ ਦੀ, ਐਮਐਲਏ ਦੀ। ਰਿਕਾਰਡਿੰਗ ਬਲਕਾਰ ਸਿੱਧੂ ਦੀ ਤੇ ਰਜੇਸ਼ ਕੁਮਾਰ ਦੀ ਹੈ ਤੇ ਪਰਚਾ ਰੇਸ਼ਮ ਸਿੰਘ ਕਰਾ ਰਿਹਾ ਹੈ। ਹੁਣ ਬਲਕਾਰ ਸਿੱਧੂ ਵੱਲੋਂ ਇਹ ਪਰਚਾ ਕਿਉਂ ਨਹੀਂ ਸਿੱਧੇ ਰੂਪ 'ਚ? ਅੱਛਾ, ਜੇਕਰ ਛਵੀ ਖਰਾਬ ਹੋਈ ਹੈ ਜਾਂ ਕੋਈ ਬੇਇੱਜ਼ਤੀ ਹੋਈ ਹੈ ਤਾਂ ਐਮਐਲਏ ਬਲਕਾਰ ਸਿੱਧੂ ਦੀ ਹੋਈ ਹੈ, ਰੇਸ਼ਮ ਦੀ ਤਾਂ ਨਹੀਂ ਹੋਈ। ਹੁਣ ਇਹ ਤਰੀਕਾ ਜਾਪਦਾ ਇੰਜ ਵਰਤਿਆ ਬਈ ਐਮਐਲਏ ਤੇ ਗੱਲ ਨਾ ਆਏ, ਇੰਜ ਹੋ ਜੇ ਵੀ ਰੇਸ਼ਮ ਸਿੰਘ ਨੂੰ ਬਹੁਤ ਜ਼ਿਆਦਾ ਦੁੱਖ ਲੱਗਾ ਹੈ। ਹੁਣ ਦੇਖੋ, ਅੱਜ ਨਿੱਜੀ ਸਹਾਇਕ ਰੇਸ਼ਮ ਸਿੰਘ ਆ, ਪਹਿਲਾਂ ਹੋਰ ਸੀਗਾ ਜਿਹੜਾ ਦਾਅਵਾ ਕਰਦਾ ਹੈ, ਉਹ ਰਜੇਸ਼ ਕੁਮਾਰ ਦਾਅਵਾ ਕਰਦਾ ਕਿ ਪਹਿਲਾਂ ਨਿੱਜੀ ਸਹਾਇਕ ਮੈਂ ਰਿਹਾ। ਹੁਣ ਨਿੱਜੀ ਸਹਾਇਕ ਕੱਲ੍ਹ ਨੂੰ ਕੋਈ ਹੋਰ ਵੀ ਬਣ ਸਕਦਾ ਹੈ। ਹੁਣ ਮੈਨੂੰ ਲੱਗਦਾ ਹੈ ਕਿ ਐਮਐਲਏ ਸਾਹਿਬ ਨੂੰ ਪਿੱਛੇ ਬਹਿ ਕੇ ਗੇਮ ਨਹੀਂ ਖੇਡਣੀ ਚਾਹੀਦੀ। ਜੇਕਰ ਪਰਚਾ ਕਰਾਉਣਾ ਤਾਂ ਸਿੱਧੇ ਆਪਣੇ ਬਾਏ ਨੇਮ ਕਰਾਉਣਾ ਚਾਹੀਦਾ ਸੀ। ਹੁਣ ਇਹ ਪਰਚਾ ਹੋਇਆ ਕਿਉਂ ਆ? ਦੇਖੋ, ਮਨਿੰਦਰਜੀਤ ਸਿੱਧੂ ਤੇ ਲੋਕ ਆਵਾਜ਼ ਟੀਵੀ ਉਹਨਾਂ ਅਦਾਰਿਆਂ 'ਚ ਆਉਂਦੇ ਨੇ ਜਿਹੜੇ ਲੋਕਾਂ ਦੀ ਆਵਾਜ਼ ਬਣਦੇ ਨੇ, ਜਿਹੜੇ ਲੋਕਾਂ ਦੇ ਦੁੱਖਾਂ ਦਰਦਾਂ ਦੀ ਗੱਲ ਕਰਦੇ ਨੇ। ਪੰਜਾਬ ਪਹਿਲੀ ਗੱਲ, ਪੱਤਰਕਾਰੀ ਇੱਥੇ ਦੋ ਤਰ੍ਹਾਂ ਦੀ ਸਿੱਧੇ ਰੂਪ 'ਚ। ਇੱਕ ਤਾਂ ਸਿੱਧੀ ਪਾਲਤੂ ਪੱਤਰਕਾਰੀ ਤੇ ਗੋਦੀ ਮੀਡੀਆ ਚੈਨਲ ਨੇ, ਉਹ ਨੈਸ਼ਨਲ ਵੀ ਨੇ, ਉਹ ਲੋਕਲ ਵੀ ਨੇ, ਉਹ ਮਤਲਬ ਸੋਸ਼ਲ ਮੀਡੀਆ 'ਚ ਵੀ ਨੇ।
ਇੱਕ ਉਹ ਪੱਤਰਕਾਰੀ ਆ ਜਿਹੜੀ ਜ਼ਮੀਰ ਦੀ ਆਵਾਜ਼ ਸੁਣਦੀ ਆ, ਜਿਹੜੀ ਪੱਤਰਕਾਰੀ ਲੋਕਾਂ ਦੀ ਆਵਾਜ਼ ਬਣਦੀ ਆ, ਔਰ ਮਨਿੰਦਰ ਸਿੱਧੂ ਵੀ ਉਹਨਾਂ ਅਦਾਰਿਆਂ ਤੇ ਉਹਨਾਂ ਪੱਤਰਕਾਰਾਂ 'ਚ ਹੈ ਜਿਹੜਾ ਲੋਕਾਂ ਦੀ ਆਵਾਜ਼ ਚੁੱਕਦਾ। ਔਰ ਅੱਜ ਦੀ ਨਹੀਂ, ਸਦੀਆਂ ਤੋਂ ਜਿਹੜੀ ਪੱਤਰਕਾਰੀ ਪਾਲਤੂ ਨਹੀਂ ਬਣੀ, ਜਿਹੜੀ ਪੱਤਰਕਾਰੀ ਉਹ ਪੁਰਾਣੇ ਹਜ਼ਾਰਾਂ ਸਾਲ ਪਹਿਲਾਂ ਲੋਕਾਇਤ ਦੇ ਜ਼ਮਾਨੇ ਤੋਂ ਲੈ ਕੇ ਇਦਾਂ ਦੀ ਪੱਤਰਕਾਰੀ ਚੱਲਦੀ ਆ ਰਹੀ ਆ, ਜਿਹੜੀ ਕੰਧ ਲਿਖਤਾਂ ਰਾਹੀਂ ਵੀ ਪੱਤਰਕਾਰੀ ਕਰਦੇ ਰਹੇ ਆ ਲੋਕ। ਇੱਥੇ ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਵੀ ਪੱਤਰਕਾਰੀ ਕੀਤੀ ਆ, ਗਦਰ ਰਸਾਲਾ ਛਾਪ ਕੇ ਘਰ ਘਰ ਪਹੁੰਚਾਉਣ ਦਾ ਕੰਮ ਕਰਦੇ ਰਹੇ ਆ, ਔਰ ਉਹ ਪੱਤਰਕਾਰਾਂ ਨੇ ਫਿਰ ਡਟ ਕੇ ਲੋਕਾਂ ਦੇ ਹੱਕ 'ਚ ਪਹਿਰਾ ਦਿੱਤਾ। ਜਿਹੜਾ ਵੀ ਬੰਦਾ ਲੋਕਾਂ ਦੀ ਗੱਲ ਕਰਦਾ, ਉਹਨੂੰ ਪਹਿਲਾਂ ਪਤਾ ਹੀ ਹੁੰਦਾ ਵੀ ਜੇ ਮੈਂ ਆਹ ਕੰਮ ਕਰਾਂਗਾ, ਜੇ ਮੈਂ ਪੁੱਛ ਪੁੱਛ ਨਹੀਂ ਕਰਾਂਗਾ, ਜੀ ਹਜ਼ੂਰੀਆਂ ਨਹੀਂ ਕਰਾਂਗਾ, ਤੇ ਅਗਲੇ ਮੈਨੂੰ ਦੱਬਣਗੇ। ਪਰ ਜੇ ਫਿਰ ਵੀ ਬੋਲਿਆ ਜਾਂਦਾ, ਜਿਹੜੇ ਬੋਲਦੇ ਨੇ, ਤਾਂ ਉਹਨਾਂ ਨੇ ਦਬਣਾ ਨਹੀਂ ਹੁੰਦਾ। ਸੋ ਮੈਨੂੰ ਲੱਗਦਾ ਇਹ ਇੱਕ ਭੁਲੇਖਾ। ਮਨਿੰਦਰਜੀਤ ਸਿੱਧੂ ਤੇ ਅੱਜ ਇੱਕ ਪਰਚਾ ਦਰਜ ਹੋਇਆ। ਕੀ ਮਨਿੰਦਰਜੀਤ ਸਿੱਧੂ ਜਾਂ ਜਿੰਨੇ ਵੀ ਲੋਕ ਲੋਕਾਂ ਦੇ ਹੱਕਾਂ 'ਚ ਬੋਲਦੇ ਨੇ, ਉਹ ਇਦਾਂ ਬੰਦ ਹੋ ਜਾਣਗੇ? ਆ ਪਿਛਲੇ ਦਿਨੀ ਇੱਕ ਮਾਲਵਿੰਦਰ ਮਾਲੀ ਦੇ ਉੱਪਰ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ 'ਚ ਬੰਦ ਕੀਤਾ ਸੀ, ਫਿਰ ਮਾਲਵਿੰਦਰ ਮਾਲੀ ਬੋਲਣਾ ਬੰਦ ਹੋ ਗਿਆ? ਜਿੱਦਣ ਜੇਲ੍ਹੋਂ ਆ ਗਿਆ, ਉਹਨੇ ਉਦੋਂ ਦੁੱਗਣਾ ਬੋਲਣਾ ਸ਼ੁਰੂ ਕੀਤਾ। ਉਹ ਇੱਥੇ ਨੀਹਾਂ 'ਚ ਚਿਣੇ ਗਏ ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਸਾਹਿਬਜ਼ਾਦੇ, ਬੋਲਣਾ ਫਿਰ ਵੀ ਬੰਦ ਨਹੀਂ ਕੀਤੇ। ਇੱਥੇ ਫਾਂਸੀਆਂ ਦੇ ਤਖਤਿਆਂ 'ਚ ਚੜ੍ਹਾਏ ਗਏ ਜਿਹੜੇ ਸੱਚ ਦੇ ਪੰਧੀ ਸੀ, ਬੋਲਣਾ ਫਿਰ ਵੀ ਬੰਦ ਨਹੀਂ ਕਰਾ ਸਕੇ। ਜਿਨ੍ਹਾਂ ਨੇ ਬੋਲਣਾ ਹੁੰਦਾ, ਚਰਖੜੀਆਂ ਤੇ ਚੜ੍ਹਾਏ ਗਏ, ਆਰਿਆਂ ਨਾਲ ਵੀ ਚੀਰੇ ਗਏ, ਪਰ ਬੋਲਣਾ ਉਹਨਾਂ ਨੇ ਫਿਰ ਵੀ ਬੰਦ ਨਹੀਂ ਕੀਤਾ। ਸਲਾਮ ਹੈ ਉਹਨਾਂ ਮਹਾਨ ਮਹਾਂਪੁਰਖਾਂ ਨੂੰ ਤੇ ਜਿਹੜੇ ਉਹਨਾਂ ਦੇ ਰਾਹਾਂ ਤੇ ਚੱਲਦੇ ਨੇ। ਜਿਨ੍ਹਾਂ ਦੇ ਅੰਦਰ ਸੋਚ ਹੈ ਉਹਨਾਂ ਵਾਲੀ, ਨਹੀਂ ਕਰਨਾ ਉਹਨਾਂ ਨੇ ਬੋਲਣਾ ਬੰਦ। ਬਲਕਾਰ ਸਿੱਧੂ ਦੀ ਉਹ ਜਿਹੜੀ ਰਿਕਾਰਡਿੰਗ ਸੀਗੀ, ਜਿਹਦੀ ਉਹਨਾਂ ਦਾ ਨਿੱਜੀ ਸਹਾਇਕ ਕਹਿ ਰਿਹਾ ਕਿ ਮੈਨੂੰ ਦੁੱਖ ਹੋਇਆ, ਉਹ ਪਤਾ ਨਹੀਂ ਕਿੰਨੇ ਸੁਣੀ ਹੈ, ਕਿੰਨੇ ਨਹੀਂ ਸੁਣੀ, ਪਰ ਆਹ ਪਰਚੇ ਨੇ ਹੁਣ ਉਹ ਸਾਰਿਆਂ ਨੂੰ ਸੁਣਾ ਦੇਣੀ ਆ। ਹੁਣ ਲੋਕ ਲੱਭ ਲੱਭ ਕੇ ਵੀ ਸੁਣਨਗੇ ਵੀ ਉਹ ਰਿਕਾਰਡਿੰਗ ਕੀ ਆ। ਤੇ ਉਹ ਬੰਦਾ ਜਿਹੜਾ ਜਿਹਨੇ ਉਹ ਰਿਕਾਰਡਿੰਗ ਪੇਸ਼ ਕੀਤੀ ਆ, ਉਹਦਾ ਦਾਅਵਾ ਆ ਮੇਰੇ ਕੋਲ ਹੋਰ ਵੀ ਹੈਗੀਆਂ ਨੇ, ਉਹ ਹੁਣ ਹੋਰ ਵੀ ਸਿੱਟੇਗਾ। ਸੋ ਪਰਚੇ 'ਚ ਇਹ ਆ ਕਿ ਉਹਦੇ ਵਿੱਚ ਐਡਿਟ ਕੀਤਾ ਗਿਆ, ਕੱਟ ਵੱਢ ਕੀਤੀ ਗਈ ਆ। ਦੇਖੋ, ਜੇ ਤਾਂ ਕੱਟ ਵੱਢ ਕਰਕੇ ਕੁਝ ਕੀਤਾ ਹੈ ਕਿਸੇ ਨੇ ਵੀ, ਉਹ ਠੀਕ ਨਹੀਂ ਹੈ ਗੱਲ, ਪਰ ਜੇ ਕੀਤਾ ਹੈ ਤਾਂ ਉਹਦੀ ਜਾਂਚ ਹੋਣੀ ਚਾਹੀਦੀ ਪਹਿਲਾਂ। ਪੁਲਿਸ ਨੇ ਮਿੰਟ 'ਚ ਪਰਚਾ ਦਰਜ ਕਰ ਲਿਆ। ਪੁਲਿਸ ਦਾ ਪਰਚਾ ਦਰਜ ਕਰਨ ਵਾਲਾ ਜਿਹੜਾ ਇਨਵੈਸਟੀਗੇਸ਼ਨ ਅਫੀਸਰ ਆਈਓ ਹੁੰਦਾ, ਉਹ ਲਿਖ ਰਿਹਾ ਕਿ ਮੇਰੇ ਕੋਲ ਸ਼ਿਕਾਇਤ ਆਈ ਹੈ ਤੇ ਮੈਂ ਫਿਰ ਪਰਚਾ ਦਰਜ ਕਰ ਲਿਆ। ਮੈਂ ਪੁੱਛਣਾ ਚਾਹੁੰਦਾ, ਸਿੱਧਾ ਪਰਚਾ ਦਰਜ ਕਰ ਲਿਆ, ਪਹਿਲਾਂ ਉਹਦੀ ਇਨਵੈਸਟੀਗੇਸ਼ਨ ਤਾਂ ਕਰਦੇ, ਉਹਦੀ ਪੜਤਾਲ ਤਾਂ ਕਰਦੇ, ਵੇਖਦੇ ਤਾਂ ਸਹੀ ਕਿ ਸੱਚਮੁੱਚ ਉਹਦੇ ਵਿੱਚ ਕੋਈ ਐਡੀਟਿੰਗ ਕੀਤੀ ਗਈ ਆ ਕਿ ਸ਼ਿਕਾਇਤ ਝੂਠੀ ਆ।
ਇਹਦੀ ਪੜਤਾਲ, ਪੁਲਿਸ ਦਾ ਕੰਮ ਸਿੱਧੇ ਪਰਚੇ ਦਰਜ ਕਰਨਾ ਥੋੜ੍ਹਾ ਹੈ। ਐ ਤਾਂ ਮਾੜੀ ਮੋਟੀ ਲੜ ਕੇ ਇੱਥੇ ਲੋਕ ਇੱਕ ਦੂਜੇ ਤੇ 20 ਤਰ੍ਹਾਂ ਦੇ ਦੋਸ਼ ਲਾ ਦਿੰਦੇ ਨੇ। ਔਰ ਹਕੂਮਤਾਂ ਜਿਹੜੀਆਂ ਨੇ, ਉਹ ਤਾਂ ਲੋਕਾਂ ਦੀ ਆਵਾਜ਼ ਨੂੰ ਸਦੀਆਂ ਤੋਂ ਦੱਬਦੀਆਂ ਆਈਆਂ। ਆਮ ਆਦਮੀ ਪਾਰਟੀ ਇਹ ਕਹਿੰਦੀ ਸੀ, ਮੈਂ ਬੇਨਤੀ ਕਰੂੰਗਾ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸਾਡੇ ਆਮ ਭੈਣਾਂ ਭਰਾ ਜੁੜੇ ਨੇ, ਉਹ ਗੌਰ ਨਾਲ ਸੁਣੋ। ਜੇਕਰ ਆਮ ਆਦਮੀ ਪਾਰਟੀ ਆਹ ਕੰਮ ਕਰਨ ਲੱਗ ਪਈ ਤੇ ਪਿੱਛੇ ਨਾ ਹਟੀ, ਤਾਂ ਇਸੇ ਗੱਲ ਨੇ ਹੀ ਮਾਂਜ ਦੇਣਾ ਆਮ ਆਦਮੀ ਪਾਰਟੀ ਨੂੰ। ਪਹਿਲਾਂ ਸੁਖਬੀਰ ਕਾ ਰਾਜ ਹੁੰਦਾ ਸੀ, ਸੁਖਬੀਰ ਬਾਦਲ ਕਾ ਰਾਜ, ਉਹ ਕਹਿੰਦਾ ਸੀ 25 ਸਾਲ ਰਾਜ ਕਰਾਂਗੇ। ਉਦੋਂ ਵੀ ਬੋਲਣ ਵਾਲਿਆਂ ਤੇ ਪਰਚੇ ਪੈਂਦੇ ਰਹੇ। ਸੁਖਬੀਰ ਕੇ ਰਾਜ 'ਚ ਮੇਰੇ ਤੇ ਵੀ ਪਰਚੇ ਪਏ, ਤਿੰਨ ਪਰਚੇ ਉਹਨਾਂ ਦੇ ਰਾਜ 'ਚ ਪਏ ਸਾਡੇ ਤੇ। ਕੋਈ ਨਿੱਜੀ ਲੜਾਈ ਨਹੀਂ ਸੀ, ਸਿਰਫ ਜਿੱਥੇ ਲੋਕਾਂ ਨਾਲ ਧੱਕਾ ਹੁੰਦਾ ਸੀ, ਅਸੀਂ ਜਾ ਕੇ ਆਵਾਜ਼ ਉਠਾਉਂਦੇ ਸੀ, ਹੋਰ ਲੋਕਾਂ ਦੇ ਨਾਲ ਖੜਦੇ ਸੀ ਤੇ ਤਿੰਨ ਪਰਚੇ ਉਹਨਾਂ ਦੇ ਰਾਜ 'ਚ ਸਾਡੇ ਤੇ ਪਾਏ ਗਏ। ਕੀ ਫਿਰ ਅਸੀਂ ਚੁੱਪ ਕਰ ਗਏ? ਨਹੀਂ ਕੀਤੇ। ਕਾਂਗਰਸ ਦੇ ਰਾਜ 'ਚ ਵੀ ਬਹੁਤ ਕੁਝ ਗਲਤ ਚੱਲਿਆ। ਅੱਜ ਜਿਹੜੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਲੋਕਾਂ ਨੂੰ ਬੋਲਣਾ ਚਾਹੀਦਾ ਹੈ, ਹਕੂਮਤਾਂ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ, ਲੋਕੋ ਬੋਲਿਆ ਕਰੋ, ਸਰਕਾਰ ਨੂੰ ਸਵਾਲ ਕਰਿਆ ਕਰੋ, ਇਹ ਗੱਲਾਂ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਸਿਖਾਉਂਦੀ ਰਹੀ ਲੋਕਾਂ ਨੂੰ। ਔਰ ਅੱਜ ਜਦੋਂ ਹਕੂਮਤ ਆਪਦੀ ਆ ਗਈ, ਜਦੋਂ ਆਪ ਨੂੰ ਸਵਾਲ ਹੋਣ ਲੱਗੇ ਨੇ, ਤੇ ਅੱਜ ਉਹੀ ਲੋਕਾਂ ਦੇ ਸਵਾਲ ਚੁਭਣ ਲੱਗੇ ਨੇ। ਕੱਲ੍ਹ ਇੱਕ ਹੋਰ ਵੀ ਖਬਰ ਆਈ ਕਿ ਵਿਧਾਨ ਸਭਾ ਦੇ ਵਿੱਚ ਕਵਰੇਜ ਕਰਨ ਲਈ ਚੈਨਲ ਜਾਂਦੇ ਨੇ। ਇੱਕ ABC Punjab channel ਹੈ ਸਾਡੇ ਮਿੱਤਰ ਭੁੱਲਰ ਹੋਰਾਂ ਦਾ, ਸੰਦੀਪ ਲਾਧੂਕੇ ਹੋਰਾਂ ਦਾ। ਉਹ ਪਹਿਲਾਂ ਉੱਥੇ ਕਵਰੇਜ ਕਰਨ ਜਾਂਦੇ ਰਹੇ ਨੇ। ਪਿਛਲੇ ਟਾਈਮ 'ਚ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਨਾਲ ਉੱਥੇ ਉਹਨਾਂ ਦੀ ਬਹਿਸ ਹੋ ਗਈ। ਉਦੂੰ ਬਾਅਦ ਐਤਕੀਂ ਉਹਨਾਂ ਦੀ ਐਂਟਰੀ ਬੰਦ ਕਰਤੀ। ਆ 2 ਦਿਨ ਪਹਿਲਾਂ ਜਦੋਂ ਵਿਧਾਨ ਸਭਾ ਦਾ ਇਜਲਾਸ ਚੱਲਿਆ ਤਾਂ ABC Punjab ਦੀ ਐਂਟਰੀ ਬੰਦ ਕਰਤੀ ਵਿਧਾਨ ਸਭਾ 'ਚ। ਕੀ ਐਦਾਂ ਸੱਚ ਬਾਹਰ ਜਾਣੋਂ ਰੋਕ ਲਿਆ ਜਾਊਗਾ? ਦੇਖੋ, ਮੈਂ ਇੱਕ ਗੱਲ ਠੋਕ ਕੇ ਕਹਿਣਾ, ਸਾਡੇ ਗੁਰੂ ਸਾਹਿਬਾਨਾਂ ਨੇ, ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਖਿਲਾਫ ਲੜਾਈ ਲੜੀ। ਬਾਬਰ ਨੇ ਬੜੀ ਕੋਸ਼ਿਸ਼ ਕੀਤੀ ਵੀ ਸੱਚ ਦੀ ਆਵਾਜ਼ ਦੱਬਣੀ ਹੈ, ਪਰ ਕੀ ਦੱਬ ਸਕੇ? ਫਿਰ ਔਰੰਗਜ਼ੇਬ ਤੱਕ ਲੱਖਾਂ ਕੋਸ਼ਿਸ਼ਾਂ ਹੋਈਆਂ, ਪਰ ਸੱਚ ਨੂੰ ਦਬਾ ਨਾ ਸਕੇ। ਤੇ ਉਹਨਾਂ ਦੇ ਪੈਰੋਕਾਰ ਨੇ ਜਿਹੜੇ, ਆਵਾਜ਼ ਉਹਨਾਂ ਦੀ ਨਹੀਂ ਦਬਣੀ। ਅੰਗਰੇਜ਼ਾਂ ਨੇ ਭਗਤ ਸਿੰਘ ਹੋਰਾਂ ਨੂੰ ਜੇਲ੍ਹ 'ਚ ਵੀ ਤੁੰਨੀ ਰੱਖਿਆ, ਫਿਰ ਸੈਂਸਰ ਕਰ ਕਰਕੇ ਉਹਨਾਂ ਦੀਆਂ ਚਿੱਠੀਆਂ ਵੀ ਬਾਹਰ ਜਾਣ ਦਿੰਦੇ ਸੀ ਅੰਗਰੇਜ਼। ਪਰ ਕੀ ਅੰਗਰੇਜ਼ ਭਗਤ ਸਿੰਘ ਹੋਰਾਂ ਦੇ ਵਿਚਾਰਾਂ ਨੂੰ ਕੈਦ ਕਰ ਸਕੇ? ਸ਼ਹੀਦ ਭਗਤ ਸਿੰਘ ਨੇ ਲਿਖਿਆ ਸੀ, मेरे हवा में रहेंगी मेरे ख्याल की बिजलियां, ये शरीर तो मुश्ते खाक है फानी, ਰਹੇ ਰਹੇ ਨਾ ਰਹੇ ਨਾ ਰਹੇ। ਅੰਗਰੇਜ਼ਾਂ ਨੂੰ ਵਹਿਮ ਸੀ ਵੀ ਭਗਤ ਸਿੰਘ ਹੋਰਾਂ ਨੂੰ ਤਾਂ ਅਸੀਂ ਕਰਤਾ ਕੈਦ, ਇਹ ਤਾਂ ਜੇਲ੍ਹ 'ਚ ਤੁੰਨੇ ਨੇ, ਹੁਣ ਇਹਨਾਂ ਦੀ ਆਵਾਜ਼, ਇਹਨਾਂ ਦੇ ਵਿਚਾਰ ਲੋਕਾਂ 'ਚ ਜਾਣੇ ਹੀ ਨਹੀਂ। ਪਰ ਗਏ। ਉਹਨਾਂ ਦੀ ਫਾਂਸੀ ਤੋਂ ਬਾਅਦ ਉਹਨਾਂ ਦੀਆਂ ਜੇਲ੍ਹ ਡਾਇਰੀਆਂ ਵੀ ਛਪੀਆਂ ਨੇ। ਦੇਖੋ, ਅਸੀਂ, ਮੈਂ ਹੋਏ ਜਾਂ ਸਾਡੇ ਨਾਲ ਦੇ ਜਿਹੜੇ ਮੀਡੀਆ ਵਾਲੇ ਸੱਜਣ ਨੇ, ਅਸੀਂ ਉਹਨਾਂ ਮਹਾਂਪੁਰਖਾਂ ਵਰਗੇ ਨਹੀਂ ਆ। ਉਹਨਾਂ ਦੇ ਰਾਹਾਂ ਤੇ ਚੱਲਣ ਦਾ ਮਾੜਾ ਮੋਟਾ ਯਤਨ ਕਰਦੇ ਆ, ਚਾਹੇ ਉਹ ਮਨਿੰਦਰਜੀਤ ਹੀ ਹੋਵੇ। ਪਰ ਕੋਈ ਐ ਨਾ ਬਣਾ ਲਿਓ ਵੀ ਇਹ ਕਹਿੰਦੇ ਆ ਅਸੀਂ ਤਾਂ ਮਹਾਂਪੁਰਖਾਂ ਵਰਗੇ ਆ। ਨਹੀਂ, ਉਹਨਾਂ ਵਰਗੇ ਨਹੀਂ ਆ। ਪਰ ਅੱਜ ਬਲਕਾਰ ਸਿੱਧੂ, ਮੈਂ ਕਹਿੰਦਾ ਬਲਕਾਰ ਸਿੱਧੂ ਜੀ ਨੂੰ ਮੇਰੀ ਬੇਨਤੀ ਆ, ਐਮਐਲਏ ਸਾਹਿਬ, ਤੁਸੀਂ ਆਪਦੇ ਨਿੱਜੀ ਸਹਾਇਕ ਤੋਂ ਜੋ FIR ਦਰਜ ਕਰਾ ਰਹੇ ਹੋ ਤੇ ਤੁਸੀਂ ਸਿੱਧੀ ਕਿਉਂ ਨਹੀਂ ਕਰਾਈ? ਅੱਛਾ, ਜੇਕਰ ਇਨਸਲਟ ਤੁਹਾਡੀ ਹੋ ਰਹੀ ਆ ਜਾਂ ਮਾਨਹਾਨੀ ਤੁਹਾਡੀ ਹੋਈ ਆ ਤੇ ਤੁਸੀਂ ਸਿੱਧੀ ਕਰਾਉਂਦੇ। ਕਾਨੂੰਨੀ ਨੁਕਤਿਆਂ ਦੇ ਮੁਤਾਬਕ ਤੁਹਾਡੀ ਇਹ FIR court 'ਚ ਵੈਸੇ ਹੀ ਨਹੀਂ ਖੜਨੀ। ਜਿਹਨੂੰ ਡਿਫੇਮ ਹੋਇਆ, ਜਿਹੜੇ ਬੰਦੇ ਨੂੰ ਲੱਗਦਾ ਕਿ ਮੇਰੀ ਬੇਇੱਜ਼ਤੀ ਹੋਈ ਆ, ਜੇ ਉਹ ਜਿਉਂਦਾ, ਜੇ ਉਹ ਹੈਗਾ, ਜੇ ਉਹ ਮੋਇਆ ਨਹੀਂ, ਤਾਂ ਫਿਰ ਉਹ ਸਿੱਧੇ ਕਹਵੇ ਨਾ ਮੇਰੀ ਬੇਇੱਜ਼ਤੀ ਹੋਈ ਆ। ਇਹ ਕੀ ਤਰੀਕਾ ਵੀ ਹੋਈ ਮੇਰੀ ਬੇਇੱਜ਼ਤੀ ਆ ਤੇ FIR ਮੇਰੇ ਬੇਲੀ ਦੇ ਨਾਂ ਤੋਂ ਕਰਾਈ ਜਾਊਗੀ? ਆਹ ਕੀ ਤਰੀਕਾ? ਸੋ ਮਨਿੰਦਰਜੀਤ ਸਿੱਧੂ ਤੇ ਜਿਹੜੀ ਇਹ FIR ਹੋਈ ਆ, ਇਹਦੇ ਤੇ ਜੋ ਧਾਰਾਵਾਂ ਲੱਗੀਆਂ ਨੇ, ਉਹ ਚੁੱਪ ਨਹੀਂ ਕਰਾ ਸਕਦੀਆਂ, ਨਾ ਮਨਿੰਦਰ ਨੂੰ, ਨਾ ਹੋਰ ਬੋਲਣ ਵਾਲਿਆਂ ਨੂੰ। ਸੋ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਇਹਦੇ ਨਾਲ ਆਪਣਾ ਗ੍ਰਾਫ ਡੇਗ ਰਹੀ ਆ। ਆਮ ਆਦਮੀ ਪਾਰਟੀ, ਦੇਖੋ, ਤੁਸੀਂ ਗਰੰਟੀਆਂ ਦੇ ਕੇ ਸੱਤਾ 'ਚ ਆਏ ਸੀ। ਅਸੀਂ ਸਾਰੇ ਪਿਛਲੀਆਂ ਸਰਕਾਰਾਂ ਤੋਂ ਬੁਰੀ ਤਰ੍ਹਾਂ ਤੰਗ ਸੀ, ਜਨਤਾ ਸਾਰੀ ਤੰਗ ਸੀ। ਸਾਰੇ ਚਾਹੁੰਦੇ ਸੀ ਵੀ ਯਾਰ ਕੋਈ ਨਾ ਕੋਈ ਚੇਂਜ ਆਵੇ। ਮਨਿੰਦਰ ਹੋਰਾਂ ਨੇ ਵੀ ਪਿਛਲਿਆਂ ਦੇ ਖਿਲਾਫ ਬਹੁਤ ਕਵਰੇਜ ਕੀਤੀ, ਪਰ ਜਦੋਂ ਤੁਸੀਂ ਆਏ, ਤੁਸੀਂ ਗਰੰਟੀਆਂ ਦੇ ਕੇ ਆਏ ਨਾ, ਹੁਣ ਕਿਉਂ ਤਕਲੀਫ ਹੁੰਦੀ ਆ? ਹੁਣ ਅਸੀਂ ਤਾਂ ਪੁੱਛਾਂਗੇ, ਕਰ ਲਓ FIR, ਸਾਰੇ ਕਰਨੀਆਂ ਸਾਡੇ ਤੇ ਵੀ ਕਰਨਗੇ, ਵੇਖਿਓ। ਪਰ ਯਾਦ ਰੱਖਿਓ, ਇਹ ਹਕੂਮਤਾਂ ਇੱਥੇ ਅਕਬਰ ਵੀ ਤੁਰ ਗਿਆ, ਬਾਬਰ ਵੀ ਤੁਰ ਗਿਆ, ਔਰੰਗਾ ਵੀ ਤੁਰ ਗਿਆ, ਮੀਰ ਮੰਨੂ ਵੀ ਤੁਰ ਗਿਆ, ਵਜ਼ੀਰ ਖਾਨ ਵੀ ਤੁਰ ਗਿਆ, ਅੰਗਰੇਜ਼ ਵੀ ਤੁਰ ਗਏ, ਲਾਰਡ ਡਲਹੌਜੀ ਵੀ ਤੁਰ ਗਿਆ। ਸਾਰੇ ਮਰ ਮੁੱਕ ਗਏ, ਮਿੱਟੀ ਖੇਹ ਬਣ ਗਏ ਨੇ। ਇੱਥੇ ਧੱਕੇਸ਼ਾਹੀਆਂ ਕਰਨ ਵਾਲਿਆਂ ਦੀ ਕਬਰਾਂ ਨੂੰ ਲੋਕ ਜੁੱਤੀਆਂ ਮਾਰਦੇ ਨੇ ਤੇ ਲੋਕਾਂ ਨਾਲ ਖੜਨ ਵਾਲਿਆਂ ਨੂੰ ਮਰਨ ਤੋਂ ਬਾਅਦ ਵੀ ਲੋਕ ਸਲਾਮ ਕਰਦੇ ਨੇ, ਪੂਜਦੇ ਨੇ। ਯਾਦ ਰੱਖਿਓ, ਇਤਿਹਾਸ ਬਹੁਤ ਬੇਕਿਰਕ ਹੁੰਦਾ ਤੇ ਇਤਿਹਾਸ ਕਬਰਾਂ 'ਚ ਪਿਆਂ ਨੂੰ ਵੀ ਜੁੱਤੀਆਂ ਵੀ ਮਾਰਦਾ ਤੇ ਕਬਰਾਂ 'ਚ ਪਿਆ ਹੋਇਆਂ ਤੇ ਫੁੱਲ ਵੀ ਧਰਦਾ, ਪਰ ਇਹ ਨਿਰਣਾ ਆਉਣ ਵਾਲਾ ਟਾਈਮ ਕਰਦਾ। ਇਹ ਸੱਤਾ ਦੇ ਨਸ਼ੇ, ਇਹ ਚਾਰ ਦਿਨ ਇੱਥੇ ਬੜੇ ਹਕੂਮਤੀ ਬਣੇ, ਇੱਥੇ ਸਾਡੇ ਕੋਲ ਮਾੜੀਆਂ ਮੋਟੀਆਂ ਪਾਵਰਾਂ ਸ਼ਾਵਰਾਂ ਆ ਜਾਣ, ਸਾਡਾ ਦਿਮਾਗ ਖਰਾਬ ਹੋ ਜਾਂਦਾ। ਮੈਨੂੰ ਲੱਗਦਾ ਕਿ ਨਹੀਂ ਹੋਣਾ ਚਾਹੀਦਾ। ਸੋ ਜਿਹੜੀ ਅੱਜ ਇਹ FIR ਹੋਈ ਆ, ਇਹਦੇ ਉੱਪਰ ਆਮ ਆਦਮੀ ਪਾਰਟੀ ਨੂੰ ਸੋਚਣਾ ਚਾਹੀਦਾ। MLA Balkar Sidhu ਵਧੀਆ ਗਾਉਂਦੇ ਹੁੰਦੇ ਸੀ, ਇਹ ਉਹ ਇੱਧਰ ਨੂੰ ਪੈ ਗਏ ਰਾਜਨੀਤੀ ਵਾਲੇ ਚੱਕਰਾਂ 'ਚ। ਜਦੋਂ ਫਿਰ ਲੀਡਰ ਬਣਾਂਗੇ ਤੇ ਰਾਜਨੀਤੀ 'ਚ ਆਵਾਂਗੇ, ਫਿਰ ਸਵਾਲ ਤਾਂ ਉੱਠਣਗੇ ਹੀ ਉੱਠਣਗੇ। ਫਿਰ ਸਵਾਲਾਂ ਤੋਂ ਨਹੀਂ ਡਰਨਾ ਚਾਹੀਦਾ। ਕਿੱਡੇ ਵੱਡੇ ਵੱਡੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਨੇ। ਤਾਂ ਵੇਖੋ, ਤੁਸੀਂ ਔਰਤਾਂ ਨੂੰ 1000 ਰੁਪਈਆ ਦੇ ਦਿਓ ਮਹੀਨੇ ਦਾ, ਵਾਅਦਾ ਗਰੰਟੀ ਦਿੱਤੀ ਸੀ, ਤਾਂ ਨਾ ਸਵਾਲ ਕਰਨ। ਤੁਸੀਂ ਕਿਹਾ ਸੀ ਬੇਰੁਜ਼ਗਾਰੀ ਖਤਮ ਕਰ ਦਾਂਗੇ, ਮੁੰਡੇ ਕੁੜੀਆਂ ਬਾਹਰ ਨਹੀਂ ਜਾਣਗੇ, ਬਾਹਰੋਂ ਵਾਪਸ ਆਉਣਗੇ। ਤੁਸੀਂ ਇਹ ਕੰਮ ਲਾਗੂ ਕਰ ਦਿੰਦੇ, ਨਾ ਸਵਾਲ ਹੁੰਦਾ ਵੀ ਕਿਉਂ ਜਾਂਦੇ ਨੇ। ਤੁਸੀਂ ਕਿਹਾ ਸੀ 5 ਮਿੰਟਾਂ 'ਚ MSP ਦੇ ਦਾਂਗੇ, ਤੁਸੀਂ ਦੇ ਦਿੰਦੇ, ਨਾ ਸਵਾਲ ਹੁੰਦਾ। ਤੁਸੀਂ ਕਿਹਾ ਸੀ ਸਾਡੇ ਰਾਜ 'ਚ ਧਰਨੇ ਲੱਗਿਆ ਹੀ ਨਹੀਂ ਕਰਨਗੇ, ਪਹਿਲਾਂ ਹੀ ਗੱਲ ਸੁਣ ਲਿਆ ਕਰਾਂਗੇ, ਤੁਸੀਂ ਇਹ ਕੰਮ ਕਰ ਦਿੰਦੇ, ਨਾ ਸਵਾਲ ਹੁੰਦੇ। ਤੁਸੀਂ ਕਿਹਾ ਸੀ ਕਿ VIP culture ਬੰਦ ਕਰ ਦਿਆਂਗੇ, ਨਾ ਗਨਮੈਨ, ਨਾ ਟੂੰ ਟੂੰ ਕਰਨ ਵਾਲੀਆਂ ਗੱਡੀਆਂ, ਤੁਸੀਂ ਇਹ ਲਾਗੂ ਕਰ ਦਿੰਦੇ, ਸਵਾਲ ਹੋਣੇ ਨਹੀਂ ਸੀ। ਸੋ ਅੱਜ ਜਿੰਨੇ ਸਵਾਲ ਨੇ ਉਹ ਇਸੇ ਕਰਕੇ ਨੇ ਕਿਉਂਕਿ ਤੁਸੀਂ ਗੱਲਾਂ ਬਦਲਾਅ ਦੀਆਂ ਕੀਤੀਆਂ, ਇਨਕਲਾਬ ਦੀਆਂ ਕੀਤੀਆਂ ਤੇ ਲਾਗੂ ਉਹ ਕੁਝ ਹੋਇਆ ਨਹੀਂ। ਸਵਾਲ ਤਾਂ ਭਾਈ ਫਿਰ ਹੋਣੇ ਹੀ ਹੋਣੇ ਆ। ਹੁਣ ਮਨਿੰਦਰ ਤੇ FIR ਹੋਈ ਆ, ਲੱਗਦਾ ਹੁੰਦਾ ਕਿ ਯਾਰ ਬਾਕੀ ਡਰ ਡੁਰ ਜਾਣਗੇ। ਅੱਜ ਇਹ ਮੁੱਦਾ ਵੀ ਬਣਨਾ। ਅੱਗੇ ਜਿੰਨਿਆਂ ਤੇ ਪਰਚੇ ਦਰਜ ਕੀਤੇ ਆ ਬੋਲਣ ਵਾਲਿਆਂ ਤੇ, ਆਮ ਆਦਮੀ ਪਾਰਟੀ ਦੀ ਛਵੀ ਲਾਜ਼ਮੀ ਖਰਾਬ ਹੋਈ ਆ। ਲੋਕਾਂ ਦੇ ਵਿੱਚ ਜਦੋਂ ਇੱਕ ਨਜਾਇਜ਼ ਪਰਚਾ ਆਵਾਜ਼ ਬੰਦ ਕਰਨ ਲਈ ਹੁੰਦਾ, ਮੈਨੂੰ ਲੱਗਦਾ ਉਹ ਆਵਾਜ਼ ਨੇ ਬੋਲ-ਬੋਲ ਕੇ ਇੰਨਾ ਨੁਕਸਾਨ ਨਹੀਂ ਕਰਨਾ ਹੁੰਦਾ ਜਿੰਨਾ ਉਹਦੇ ਤੇ ਪਰਚਾ ਦਰਜ ਕਰਕੇ ਹਕੂਮਤ ਆਪਣਾ ਆਪੇ ਹੀ ਕਰ ਲੈਂਦੀ ਆ। ਇਹ ਗੱਲ ਜਮਾਂ ਸੱਚੀ ਆ, ਪਰ ਪਤਾ ਨਹੀਂ ਕਿਉਂ ਸਮਝ ਨਹੀਂ ਆਉਂਦੀ, ਐਂ ਲੱਗਦਾ ਵੀ ਸਾਰੇ ਚੁੱਪ ਹੋ ਜਾਣਗੇ, ਡਰ ਡੁਰ ਜਾਣਗੇ। ਓ ਮਿੱਤਰੋ, ਤੁਸੀਂ ਵੀ ਪੰਜਾਬੀ ਹੋ, ਬੋਲਣ ਵਾਲੇ ਵੀ ਪੰਜਾਬੀ ਨੇ। ਤੁਸੀਂ ਸਰਕਾਰਾਂ ਤੇ ਹਕੂਮਤਾਂ 'ਚ ਆ ਗਏ ਹੋ ਤੇ ਬੋਲਣ ਵਾਲੇ ਅਜੇ ਹਕੂਮਤਾਂ 'ਚ ਨਹੀਂ ਆਏ, ਇੰਨਾ ਕੁ ਫਰਕ ਆ। ਪੰਜਾਬ ਨਾ ਦਬਿਆ, ਨਾ ਪੰਜਾਬ ਡਰਿਆ। ਪੰਜਾਬੀ ਜਿਹੜੇ ਨੇ, ਅੱਜ ਤੁਸੀਂ ਦੇਖਿਓ, ਆ ਮਨਿੰਦਰ ਤੇ ਪਰਚਾ ਦਰਜ ਕੀਤਾ ਨਾ ਤੁਸੀਂ, ਮਨਿੰਦਰ ਜੀ ਤੇ ਪਰਚੇ ਨੇ ਹੋਰ 100 ਬੋਲਣ ਲਾਉਣੇ ਨੇ। ਵੇਖ ਲਓ ਤੁਸੀਂ, ਤੁਹਾਡੇ ਵਿਰੋਧੀਆਂ ਨੂੰ ਵੀ ਵੱਡਾ ਮੁੱਦਾ ਮਿਲਿਆ। ਜਿਹੜੇ ਤੁਹਾਨੂੰ ਸਮਝਦੇ ਸੀ ਅਜੇ ਵੀ ਵੀ ਇਹ ਜੈਨੂਅਨ ਨੇ, ਉਹਨਾਂ ਚੋਂ ਪਤਾ ਨਹੀਂ ਕਿੰਨੇ ਇੱਕ ਪਰਚੇ ਨੇ ਪਿੱਛੇ ਹਟਾ ਦੇਣੇ ਆ ਤੁਹਾਡੇ ਤੋਂ। ਇਹ ਗੱਲ ਸੱਚੀ ਆ। ਮੈਂ ਪਹਿਲਾਂ ਕਿਹਾ ਸੀ, ਜੇਕਰ ਕਿਸੇ ਵੀ ਪਾਰਟੀ ਦੇ ਚਮਚੇ ਜੇ ਬਣ ਕੇ ਗੱਲ ਸੁਣੀਏ, ਫਿਰ ਸਮਝ ਨਹੀਂ ਆਉਂਦੀ। ਸਾਡੇ ਨਾ ਇੱਕ ਬੜਾ ਭੈੜਾ ਰਿਵਾਜ ਆ ਪੰਜਾਬ ਦਾ, ਬੇੜਾ ਗਰਕ ਹੀ ਤਾਂ ਹੋਇਆ। ਮੈਂ ਕਹਿਣਾ ਹੁੰਨਾ ਕਿ ਕਿਸੇ ਵੀ ਪਾਰਟੀ ਦੇ ਵੋਟਰ ਬਣੋ, ਸਪੋਰਟਰ ਬਣੋ, ਪਰ ਚਮਚੇ ਤੇ ਕੜਛੇ ਨਾ ਬਣੋ। ਇਸੇ ਗੱਲ ਨੇ ਬੇੜਾ ਗਰਕ ਕੀਤਾ ਪੰਜਾਬ ਦਾ, ਪ੍ਰਦੀਪ ਜੀ। ਦੇਖੋ, ਕੁਝ ਭੈਣਾਂ ਭਰਾ ਉਹ ਬੀਜੇਪੀ ਦੇ ਬਣੇ ਹੋਏ ਨੇ, ਕੁਝ ਅਕਾਲੀਆਂ ਦੇ, ਕੁਝ ਕਾਂਗਰਸੀਆਂ ਦੇ ਤੇ ਕੁਝ ਆਮ ਆਦਮੀ ਪਾਰਟੀ ਦੇ। ਦੇਖੋ, ਆਹ ਚਮਚਾ ਕਿਹਨੂੰ ਕਹਿੰਦੇ ਨੇ? ਜਿਹੜਾ ਬੰਦਾ ਨੂੰ ਪਤਾ ਵੀ ਹੋਵੇ ਵੀ ਯਾਰ ਕਿਹਾ ਤਾਂ ਅਸੀਂ ਕੁਝ ਹੋਰ ਸੀ ਤੇ ਉਹ ਕੁਝ ਹੋਇਆ ਤਾਂ ਹੈ ਨਹੀਂਗਾ, ਉਹ ਫੇਰ ਵੀ ਧੱਕੇ ਨਾਲ ਸਪੋਰਟ ਕਰੀ ਜਾਏ, ਉਹਨੂੰ ਕਹਿੰਦੇ ਆ ਪੱਕਾ ਚਮਚਾ। ਤਾਂ ਉਹ ਕਿਸੇ ਵੀ ਪਾਰਟੀ ਦਾ ਹੋ ਸਕਦਾ ਹੈ। ਤੇ ਸਾਰੀਆਂ ਪਾਰਟੀਆਂ ਦੀਆਂ ਸਿਆਸਤਾਂ ਤੇ ਰਾਜਨੇਤਾ ਇਹ ਚਮਚੇ ਪਾਲਣ ਦੀਆਂ ਸ਼ੌਕੀਨ ਨੇ। ਇਹਨਾਂ ਨੂੰ ਚਮਚਿਆਂ ਦੀ ਲੋੜ ਹੈ। ਜਿਹੜੇ ਜਾਗਦੇ ਦਿਮਾਗ ਨੇ, ਜਿਹੜੇ ਸੋਚਣ ਤੇ ਸਮਝਣ ਵਾਲੇ ਦਿਮਾਗ ਨੇ, ਉਹਨਾਂ ਦੀ ਇਹਨਾਂ ਨੂੰ ਕੋਈ ਲੋੜ ਨਹੀਂ, ਚਮਚਿਆਂ ਦੀ ਲੋੜ ਹੈ। ਇਸ ਕਰਕੇ ਮੇਰੀ ਬੇਨਤੀ ਹੈ ਭਰਾਓ ਪੰਜਾਬੀਓ, ਮੈਨੂੰ ਬਹੁਤ ਘੱਟ ਅਕਲ ਆ, ਬਹੁਤ ਘੱਟ ਬੁੱਧੀ ਆ, ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਸਮਝਦਾਰ ਹੋ। ਮੇਰੀ ਬੇਨਤੀ ਆ, ਤੁਸੀਂ ਇਹਦੇ ਬਾਰੇ ਜ਼ਰੂਰ ਲਿਖਿਓ ਵੀ ਜਿਸ ਤਰ੍ਹਾਂ ਸੱਚ ਦੀਆਂ ਆਵਾਜ਼ਾਂ ਨੂੰ ਦਬਾਉਣ ਦੇ ਲਈ ਪਰਚੇ ਪੁਰਚੇ ਹੁੰਦੇ ਨੇ, ਕੀ ਇਹ ਹਕੂਮਤ ਦਾ ਫਾਇਦਾ ਕਰਨਗੇ ਕਿ ਨੁਕਸਾਨ ਕਰਨਗੇ? ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।